ਅਮਰੀਕਾ ਤੋਂ deport ਹੋ ਕੇ ਆਏ ਨੌਜਵਾਨਾਂ ਦੇ ਹੱਕ ਦੇ ਵਿੱਚ ਖੜ੍ਹ ਗਏ ਅੰਮ੍ਰਿਤਸਰ ਤੋਂ Mp ਗੁਰਜੀਤ ਸਿੰਘ ਔਜਲਾ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਅਤੇ ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ ਅਮਰੀਕਾ ਤੋਂ ਇੰਡੀਆ ਲੈ ਕੇ ਆਉਣਾ ਬੇਹੱਦ ਹੀ ਮੰਦਭਾਗਾ ਹੈ ਤੇ ਉਹਨਾਂ ਨੇ ਅ, ਸੰਸਦ ਦੇ ਬਾਹਰ ਹ- ਆਪਣੇ ਹੱਥਾਂ ਦੇ ਵਿੱਚ ਜੰਜੀਰਾਂ ਬੰਨ੍ਹ ਕੇ ਰੋਸ ਪ੍ਰਦਰਸ਼ਨ ਕੀਤਾ।
ਕਰ ਰਹੇ ਹੋ?
ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਅਹ, ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਅ, ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਅ, ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਕਰ ਰਹੇ ਹੋ?
ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਅਹ, ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਅ, ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਅ, ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਕਰ ਰਹੇ ਹੋ?
ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਅ, ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਅ, ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।